ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਨੱਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਮਲਕੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਇੱਕ ਗਾਂ ਦੋਸਤੋ ਬਿਲਕੁਲ ਤਾਜ਼ੀ ਸੂਈ ਸਵਾਈ ਦੀ ਆਪਾਂ ਜਿਹੜੀ ਵੀਡੀਓ ਅੱਜ ਬਣਾਉਣੀ ਹੈ। ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਆਪਾਂ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਇਸ ਗਾਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਵਧੀਆ ਵਧੀਆ, ਕਿਰਪਾ ਮਾਲਕ।
ਚਲੀਏ ਤਾਂ ਵਧੀਆ ਕੰਮ ਕਰ ਵਿੱਚੋਂ ਵਾਹਵਾ ਟਾਈਮ ਬ੍ਰੇਕ ਲਾ ਛੱਡੀ।
ਹਾਂਜੀ ਹਾਂਜੀ ਵਧੀਆ। ਵਾਹਵਾ ਟਾਈਮ ਪ੍ਰੈਕ ਲਾ ਇਦਾਂ ਘਰ ਦੇ ਕੰਮਾਂ ਕਾਰਾਂ ਜੀ।
ਠੀਕ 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 ਹੈ। ਤੇ ਆਪਣਾ ਐਡਰੈਸ ਬੋਲ ਦਈਏ ਇੱਕ ਵਾਰੀ।
ਆਪਣਾ ਐਡਰੈਸ ਵੀਰ ਜੀ, ਪਿੰਡ ਨੱਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਨਾਮ ਆਪਣਾ ਮਲਕੀਤ ਸਿੰਘ।
ਹਾਂਜੀ, ਫੋਨ ਨੰਬਰ ਬੋਲ ਦਈਏ।
ਫੋਨ ਨੰਬਰ ਆਪਣਾ ਇਕਾਨਵੇਂ ਚਾਰ ਛਿਆਨਵੇਂ ਤਿਹੱਤਰ ਤਿੰਨ ਸੌ ਇੱਕ।
ਹਾਂਜੀ, ਠੀਕ ਹੈ ਜੀ। ਜਿਹੜੀ ਗਾਂ ਅੱਜ ਆਪਾਂ ਸੇਲ ਕਰਨੀ ਹੈ, ਸੂਆ ਕਿੰਨਵਾਂ ਸੂਈ ਹੈ?
ਵੀਰ ਜੀ ਦੂਜੇ ਸੂਏ ਵੱਛੀ ਹੈ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਮੇਰਾ ਚਾਰ ਪੰਜ ਦਿਨ ਹੋ ਗਏ ਵਾ, ਨਾੜੂ ਨਾਲ ਹੀ ਬੱਚੇ ਦੇ।
ਅੱਛਾ ਜੀ, ਬੱਚਾ ਕੀ ਦਿੱਤਾ ਨੇ?
ਵੱਛੀ ਹੈ ਜੀ, ਜਰਸੀ ਦੀ ਵੱਛੀ ਆ ਪਿਓਰ।
ਲਓ ਦੋਸਤੋ, ਠੀਕ ਹੈ ਜੀ। ਬਿਲਕੁਲ ਦੋਸਤੋ ਸੇਮ ਕਲਰ ਗਾਂ ਦਾ ਤੇ ਵੱਛੀ ਦਾ। ਚਾਰ ਤੋਂ ਪੰਜ ਦਿਨ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਜੇ। ਨਾੜੂਆ ਨਾਲ ਤੁਹਾਨੂੰ ਵਿਖਾਤਾ ਮੈਂ ਬੱਚੀ ਦਾ। ਤੇ ਹੁਣ ਜਿਹੜਾ ਵੀਰ ਦੁੱਧ ਗਿਣ ਲਈਏ ਜਾਂ ਬੋਲਾ ਗਿਣ ਲਈਏ, ਕਿੰਨਾ ਕੁ ਤਿਆਰ ਹੈ?
ਵੀਰ ਜੀ ਹੁਣ ਹੋਣਾ ਚੌਦਾਂ ਕਿਤੇ ਲੱਗ ਬੰਨੇ।
ਚੌਦਾਂ ਦੇ ਲਾਗੇ ਬੰਨੇ ਜਿਹੜਾ ਆਪਾਂ ਚਵਾ ਦੇਣਾ।
ਹਾਂਜੀ, ਚਵਾ ਦੇਣਾ।
ਠੀਕ ਹੈ ਜੀ। ਚਵਾਈ ਚੂਈ ਵਧੀਆ ਇੱਕ ਨੰਬਰ ਦੀ।
ਇੱਕ ਨੰਬਰ ਜੀ ਵੀਰ ਜੀ।
ਠੀਕ ਹੈ ਜੀ।
ਬਾਕੀ ਇਹ ਨਹੀਂ ਕਰਮ ਵਾਲੀ ਗਰਮ ਆ, ਭਾਵੇਂ ਇੱਧਰ ਦੀ ਬਹਿ ਜਾਓ ਲਓ, ਜਿੱਧਰ ਦੀ ਮਰਜ਼ੀ ਬਹਿ ਜਾਓ, ਇਹਦੇ ਥੱਲੇ ਜਿੱਧਰ ਦੀ ਮਰਜ਼ੀ ਬਹਿ ਜਾਓ।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਪੂਰੀ ਸੀਲਸ ਲੱਗ ਗਿਆ ਜੀ। ਠੀਕ ਹੈ ਜੀ। ਮੂੰਹ ਦੋਸਤੋ, ਮੂੰਹ ਵਾਲੇ ਪਾਸੇ ਵੇਖੀਏ ਤੇ ਸਾਹੀਵਾਲ ਨਾਲ ਕ੍ਰੋਸ ਅੰਗ ਰੱਖਦੀ, ਤੇ ਬੈਕ ਸਾਈਡ ਤੋਂ ਦੋਸਤੋ ਵੇਖੀਏ ਪਿੱਛੇ ਵਾਲੇ ਪਾਸੇ ਤੇ ਇਹ ਦੋਸਤੋ ਜਰਸੀ ਦਾ ਰੰਗ ਰੱਖਦੀ, ਬਾਕੀ ਕ੍ਰੋਸ ਅੰਗ ਦੇ ਵਿੱਚ ਆਉਂਦੀ ਹੈ ਜੀ। ਤੇ ਜਿਹੜੀ ਆਹ ਅਡਰ ਕੁਆਲਿਟੀ ਆ, ਕਰੋ ਜੀ ਚੈੱਕ।
ਐਡੀ
ਅਜੇ ਦੋਸਤੋ ਵੀਡੀਓ ਬਣਾਉਣ ਦਾ ਟਾਈਮ ਕੋਈ ਸ਼ਾਮਾਂ ਦਾ ਚਾਰ ਵਜੇ ਦਾ ਹੋਊਗਾ ਤੇ ਦੋ ਘੰਟੇ ਜੇ ਚੱਲੀਏ ਵੇਖੀਏ ਤੇ ਚਵਾਈ ਦੇ ਵਿੱਚ ਪਏ ਆ।
ਬਾਕੀ ਇਹ ਨਹੀਂ ਵੀ ਉਧਰੋਂ ਭੁੜਕੋ ਇਧਰੋਂ ਭੁੜਕੋ, ਜਿੱਧਰ ਦੀ ਮਰਜ਼ੀ ਇੱਧਰ ਮਰਜ਼ੀ ਬੈਠੇ ਰਹੇ।
ਲਓ ਜੀ, ਪੂਰੀ ਦੋਸਤੋ ਸੀਲਸ ਲੱਗ ਗਿਆ ਜੀ। ਬਾਕੀ ਫੇਰ ਵੀ ਕਿਸੇ ਵੀਰ ਨੇ ਖੜਨੀ ਹੈ ਤੇ ਆਪਣੀ ਤਸੱਲੀ ਆਪ ਵਿਜ਼ਿਟ ਕਰਕੇ ਕਰ ਸਕਦੇ ਹੋ।
ਅੱਛਾ ਕੋ ਦਮਨ ਹੋਵੇ
ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤੇ ਵੀਡੀਓ ਕਾਲ ਤੇ ਬੇਸ਼ੱਕ ਆਪਣੀ ਚਵਾਈ ਵੀ ਕਰਾ ਸਕਦੇ ਹੋ।
ਬਿਲਕੁਲ ਠੰਡੀ ਸੀ
ਹਾਂਜੀ, ਤੇ ਵੀਰ ਜੀ ਤੋਰ ਕੇ ਵਿਖਾਈਏ। ਰੱਸੀ ਪਾ ਕੇ ਚਾਹੁੰਦੇ ਵੀਰ ਕੋ ਰੱਸੀ ਤੋਂ ਬਿਨਾਂ?
ਵੀਰ ਜੀ। ਭਾਵੇਂ ਇਹਦੇ ਨੂੰ ਰੱਸੀ ਪਾ ਲਓ, ਭਾਵੇਂ ਬਿਨਾਂ ਰੱਸੀ ਦੇ ਚੋਲੋ, ਉਹ ਆਪਣੀ ਮਰਜ਼ੀ ਹੈ, ਕੋਈ ਗੱਲ ਨਹੀਂ ਇਹਨੂੰ ਜੀ ਗਰਮ ਵਾਲੀ।
ਠੀਕ ਹੈ ਜੀ, ਦਿੱਕਤ ਕੋਈ ਨਹੀਂ ਚੋਣ ਦੇ ਵਿੱਚ, ਹੈ ਨਾ? ਠੀਕ ਹੈ ਜੀ। ਦੋਸਤੋ ਚਵਾਈ ਚੂਈ ਇਹਦੀ ਇੱਕ ਨੰਬਰ ਦੀ ਹੈ। ਵੀਰ ਕਹਿੰਦਾ ਵੀ ਕੋਈ ਵੀਰ ਜਿੱਦਾਂ ਮਰਜ਼ੀ ਚਵਾਈ ਕਰ ਲੇ, ਬੇਸ਼ੱਕ ਰੱਸੀ ਪਾ ਕੇ ਚਵਾਈ ਕਰ ਲਓ, ਬੇਸ਼ੱਕ ਰੱਸੀ ਤੋਂ ਬਿਨਾਂ ਚਵਾਈ ਕਰ ਲੇ ਕੋਈ।
ਹਾਂਜੀ ਬੱਚੀ
ਮੈਂ ਦੋਸਤੋ ਪਹਿਲਾਂ ਕਹਿ ਚੁੱਕਾ ਹਾਂ ਵੀ ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤੇ ਆਪਣੀ ਬੇਸ਼ੱਕ ਇੱਕ ਟਾਈਮ ਵੀਡੀਓ ਕਾਲ ਤੇ ਵੀ ਚਵਾਈ ਕਰਾ ਸਕਦਾ। ਤੇ ਸਭ ਤੋਂ ਵਧੀਆ ਗੱਲ ਦੋਸਤੋ, ਵਿਜ਼ਿਟ ਕਰ ਲਿਆ ਕਰੋ ਆਪਣੀ, ਕਿਉਂਕਿ ਪਸ਼ੂ ਖਰੀਦਣ ਤੋਂ ਪਹਿਲਾਂ ਆਪਣੀ ਤਸੱਲੀ ਜਿਹੜੀ ਇੱਕ ਵਾਰ ਹੋ ਜਾਵੇ, ਉਹਦੇ ਨਾਲ ਦੀ ਕੋਈ ਰੀਸ ਨਹੀਂ ਹੁੰਦੀ।
ਸਾਹ ਵਾਲੀ ਚੀਜ਼ ਹੁੰਦੀ ਹੈ ਦੋਸਤੋ, ਕਈ ਵਾਰਾਂ ਕੋਈ ਚਲੋ ਮਾਲਕ ਨਾ ਕਰੇ ਕੋਈ ਰਸਤੇ 'ਚ ਜਾਂਦੀ ਨੂੰ ਕੋਈ ਫਲਟ ਪੈ ਜੇ, ਫਿਰ ਉਹ ਜ਼ਿੰਮੇਵਾਰੀ ਜੀ ਬਣ ਜਾਂਦੀ ਹੈ ਇੱਕ।
ਬਾਕੀ ਤਾਂ ਵੱਛੀ ਨੇ ਬਾਨਾ ਜਿਵੇਂ ਜਿਵੇਂ ਖਾਲੀ ਹੋਈ ਨਾ।
ਹਾਂਜੀ ਹਾਂਜੀ। ਚਵਾਈਆਂ ਦੋਸਤੋ ਜਿਵੇਂ ਜਿਵੇਂ ਲੱਗੀ ਇਹਨੂੰ ਕਰਮਾਈ ਨੇ ਤੇ ਆਰਡਰ ਆਰਡਰ ਸੋਹਣਾ ਤਿਆਰ ਕਰ ਲੈਣਾ।
ਟਕ ਟਕ ਟਕ।
ਲਿਆਓ ਜੀ, ਮੋੜੋ ਜੀ,
ਬਾਕੀ ਭਾਵੇਂ ਇਹ ਨਹੀਂ ਵੀ ਉੱਥੇ ਖੁਰਲੀ ਦੇ ਇੱਥੇ ਬਹਿ ਜਾਓ ਥੱਲੇ ਤੇ ਲਓ, ਜਿੱਦਾਂ ਮਰਜ਼ੀ, ਇਹਨੇ ਨਹੀਂ ਕੁਛ, ਜਿੱਥੇ ਮਰਜ਼ੀ ਖਿਲਾਰ ਕੇ ਚਲੋ।
ਲਓ ਜੀ ਦੋਸਤੋ, ਸੀਲਸ ਲੱਗ ਜੇ ਪੂਰੀ ਕਰ ਲਓ। ਠੀਕ ਹੈ ਜੀ। ਅੱਛਾ ਵੀਰ, ਚਵਾਈ ਹੱਥੀਂ ਕਰਦੇ ਹੋ?
ਹੱਥੀ ਹੱਥੀ ਜੀ।
ਠੀਕ ਹੈ ਜੀ। ਦੋਸਤੋ ਹੱਥੀਂ ਚਵਾਈ, ਮੁੱਠੀ ਵਾਲਾ ਥਣ ਬਹੁਤ ਵਧੀਆ। ਜੇ ਕਿਸੇ ਵੀਰ ਨੇ ਚਵਾਈ ਮਸ਼ੀਨ ਤੇ ਕਰਨੀ ਹੈ ਤੇ ਤਾਂ ਵੀ ਦੋਸਤੋ ਥਣ ਇਹ ਬਹੁਤ ਵਧੀਆ ਮਸ਼ੀਨ ਤੇ ਚਵਾਈ ਕਰਨ ਵਾਲਾ। ਗਾਵਾਂ ਦੋਸਤੋ ਦੋ ਬਣ ਜਾਂਦੀਆਂ ਜੇ ਕੋਈ ਵੀਰ ਚੰਗੀ ਸਾਂਭ ਵਾਲਾ ਰਹੇ ਤੇ ਵੱਛੀ ਵੀ ਦੋਸਤੋ ਸਾਲ ਦੇ ਵਿੱਚ ਤਿਆਰ ਹੋ ਜਾਂਦੀ ਹੈ। ਬਾਕੀ ਦੋਸਤੋ ਗਾਂ ਦਾ ਪ੍ਰਿੰਟ ਹੈ ਜਿਹੜਾ ਬਹੁਤ ਸੋਹਣਾ ਵਾ। ਅਜੇ ਦੋਸਤੋ ਨਵਾਈ ਨੁਵਾਈ ਨਹੀਂ ਵੀਰ ਨੇ, ਕਿਉਂਕਿ ਥੋੜੀ ਜਿਹੀ ਸੱਜਰ ਸੋਇਆ ਕਰਕੇ ਪਸ਼ੂ ਚਲੋ ਕਈ ਰਾਤ ਦਿੱਕਤ।
ਸੱਜਰ ਕਰਕੇ ਨਹੀਂ ਇਹਨੂੰ ਇੱਕ ਮੌਸਮ ਬਦਲ ਬਦਲ ਜਿਹਾ ਮੈਂ ਪੱਕ ਜੀ।
ਹਾਂ ਹਾਂਜੀ ਹਾਂਜੀ ਹਾਂਜੀ। ਦੁੱਧ ਦੋਸਤੋ ਚੌਦਾਂ ਕਿਲੋ ਦੁੱਧ ਕਿਲੋ ਜਾਂ ਬੋਲਾ ਕਿਲੋ ਤਿਆਰ ਹੈ ਬਿਲਕੁਲ। ਤੇ ਮੁੱਲ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਕੀ ਮੁੱਲ ਕਰਦਾ ਵੀਰ।
ਐ ਬਿਲਕੁਲ
ਲਓ ਜੀ ਦੋਸਤੋ।
ਬਹੁਤ ਹੀ ਠੰਡੀ ਸੀ ਲੈ, ਚੱਪ ਗਾਂ ਵਰਗੀ ਆ।
ਠੀਕ ਹੈ ਜੀ। ਅੱਛਾ ਵੀਰ, ਮੁੱਲ ਇਹਦਾ ਕੀ ਕਰਨਾ?
ਮੁੱਲ ਵੀਰ ਜੀ ਦਾ ਲੋਕੀ ਦਾ ਇਹੋ ਜਿਹੇ ਗਾਵਾਂ ਦਾ ਕੀਮਤ ਇਹਦਾ ਆਪਣਾ ਕੁਛ ਨਹੀਂ, ਜਿੱਦਾਂ ਦੀ ਆਈ ਉਦਾਂ ਹੀ ਜਾਣੀ ਤੇਰੀ ਪਚਵੰਜਾ ਹਜ਼ਾਰ ਰੁਪਈਆ।
ਠੀਕ ਹੈ ਜੀ, ਪਚਵੰਜਾ ਹਜ਼ਾਰ।
ਹਾਂਜੀ, ਮਾਨਤਾਨ ਕਰ ਦਿਆਂਗੇ ਚਾਰ ਹਜ਼ਾਰ, ਇਕਵੰਜਾ ਹਜ਼ਾਰ ਦੇ
ਕਿੰਨਾ ਕੁ ਮਾਨਤਾਨ ਹੋ ਸਕਦਾ? ਇਕਵੰਜਾ ਹਜ਼ਾਰ। ਸ਼ਗਨ ਸਕੀਮ ਹੀ ਲਾ ਦੇਣੀ। ਠੀਕ ਹੈ।
ਚੱਲਾਂ ਦੋ ਜੀ।
ਲਓ ਦੋਸਤੋ, ਪਚਵੰਜਾ ਹਜ਼ਾਰ ਰੁਪਈਆ ਵੀਰ ਨੇ ਮੁੱਲ ਰੱਖਿਆ ਜੀ ਤੇ ਇਕਵੰਜਾ ਹਜ਼ਾਰ ਰੁਪਏ ਦੇ ਵਿੱਚੋਂ ਤੁਹਾਡਾ ਆਇਆਂ ਗਿਆਂ ਦਾ ਜਿਹੜਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ। ਮੁੱਲ ਦੋਸਤੋ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਮੇਰੇ ਵੀਰ ਫੋਨ ਜ਼ਰੂਰ ਕਰਿਆ ਕਰੋ ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਐਡਰੈਸ ਇੱਕ ਵੀਰ ਦਾ ਮੈਂ ਫਿਰ ਬੋਲ ਦਿੰਦਾ, ਪਿੰਡ ਨੱਥੂ ਚੱਕ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਲਕੀਤ ਸਿੰਘ ਨਾਮ ਵੀਰ ਦਾ ਤੇ ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
ਫੋਨ ਨੰਬਰ ਆਪਣਾ ਵੀਰ ਜੀ ਇਕਾਨਵੇਂ ਚਾਰ ਛਿਆਨਵੇਂ ਤਿਹੱਤਰ ਤਿੰਨ ਸੌ ਇੱਕ।
ਹਾਂਜੀ, ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।